ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਆਪਾਂ ਬਰਨਾਲਾ ਟਰੈਕਟਰ ਮੰਡੀ ਤੇ ਆਏ ਹੋਏ ਹਾਂ ਤੇ ਬਰਨਾਲਾ ਟਰੈਕਟਰ ਮੰਡੀ ਤੇ ਬਾਈ ਕਾਕਾ ਸਿੱਧੂ ਕੋਲ ਆਏ ਹੋਏ ਹਾਂ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਕਾਕਾ ਸਿੱਧੂ ਕੋਲ ਚਾਰ ਟਰੈਕਟਰ ਖੜੇ ਨੇ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਇੱਧਰਲੇ ਪਾਸੇ John Deere ਬਵੰਜਾ ਦਸ ਟਰੈਕਟਰ ਦੀ। ਬਾਈ, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈ ਵੀਰੇ, ਬਵੰਜਾ ਦਸ, ਰਿਵਰਸ ਪੀਟੀਓ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ।
ਦੋ ਸੌ ਸੱਤਰ ਘੰਟੇ ਚੱਲਿਆ ਜਸਟ ਹਜੇ ਟਰੈਕਟਰ।
ਮਿੱਤਰੋ, ਦੋ ਸੌ ਸੱਤਰ ਘੰਟੇ ਚੱਲਿਆ ਹੋਇਆ ਟਰੈਕਟਰ, ਸਾਰਾ ਟਰੈਕਟਰ ਨਵਾਂ ਪਿਆ।
ਨਵਾਂ ਹੀ ਪਿਆ ਵੀਰੇ ਟਰੈਕਟਰ।
ਤੇ ਗੱਲ ਕਰ ਲਈਏ ਡਿਮਾਂਡ ਦੀ ਇਹਦੀ।
ਡਿਮਾਂਡ ਇਹਦੀ ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਤੇ ਅੱਗੇ ਬਾਈ ਕੋਲ ਇੱਕ ਹੋਰ ਟਰੈਕਟਰ ਇੱਧਰਲੇ ਪਾਸੇ ਖੜਾ ਹੈਗਾ, preet ਸੱਠ ਉਣੰਜਾ ਟਰੈਕਟਰ। ਬਾਈ, ਇਹਦੇ ਬਾਰੇ ਦੋ ਜਾਣਕਾਰੀ।
ਇਹ ਤਿੰਨ ਸਪੀਡ ਟਰੈਕਟਰ ਹੈ ਵੀਰੇ, ਦੋ ਹਜ਼ਾਰ ਵੀਹ ਮਾਡਲ ਹੈਗਾ।
ਪੰਜਾਬ ਨੰਬਰ ਹੈ।
ਹਾਂਜੀ।
ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਗਾਰੰਟੀ ਵਾਲਾ ਟਰੈਕਟਰ ਹੈ ਵੀਰੇ, ਚਲਾ ਕੇ ਬਾਕੀ ਲੈ ਸਕਦਾ ਕੋਈ ਵੀ।
ਠੀਕ ਹੈ, ਪ੍ਰੈਸ਼ਰ ਸਟੀਅਰਿੰਗ।
ਐਸਾ ਸਟੀਅਰਿੰਗ, ਹਾਂਜੀ, ਡਬਲ ਡਿਸਟ੍ਰੀਬਿਊਟਰ ਹੈਗਾ, ਤਿੰਨ ਸਪੀਡ ਹੈਗਾ।
ਤੇ ਗੱਲ ਕਰ ਲਈਏ ਇਹਦੀ ਡਿਮਾਂਡ ਦੀ।
ਡਿਮਾਂਡ ਇਹਦੀ ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਵੀਰੇ, ਬਹੁਤ ਘੱਟ ਡਿਮਾਂਡ ਆ ਗਈ ਵੀਹ ਮਾਡਲ ਟਰੈਕਟਰ ਦੇ ਹਿਸਾਬ ਨਾਲ।
ਠੀਕ। ਠੀਕ ਹੈ ਜੀ। ਤੇ ਮਿੱਤਰੋ, ਅੱਗੇ ਬਾਈ ਕੋਲ ਇੱਧਰਲੇ ਪਾਸੇ ਟਰੈਕਟਰ ਖੜਾ ਹੈਗਾ, swaraj ਅੱਠ ਸੌ ਪਚਵੰਜਾ F E tractor. ਬਾਈ, ਇਹਦੇ ਬਾਰੇ ਦੋ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰੇ।
ਹਾਂਜੀ।
ਟਰੈਕਟਰ ਦੇ ਟਾਇਰ ਨਾਲ ਦੇ ਆ ਹਜੇ ਤੱਕ।
ਠੀਕ ਹੈ ਜੀ।
ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਹੈਗਾ।
ਇੱਧਰ ਤੁਸੀਂ ਵੇਖ ਸਕਦੇ ਹੋ, ਬਿਲਕੁਲ ਸਾਫ਼ ਪਿਆ ਹੈਗਾ ਟਰੈਕਟਰ, ਪੰਜਾਬ ਨੰਬਰ ਆ ਤੇ ਦੋ ਹਜ਼ਾਰ ਅਠਾਰਾਂ ਮਾਡਲ ਆ। ਗੱਲ ਕਰ ਲਈਏ ਆਪਾਂ ਇਹਦੀ ਡਿਮਾਂਡ ਦੀ।
ਡਿਮਾਂਡ ਇਹਦੀ ਪੰਜ ਲੱਖ ਤੇ ਅਠਾਹਠ ਹਜ਼ਾਰ ਰੁਪਏ ਵੀਰੇ।
ਠੀਕ ਹੈ ਜੀ। ਤੇ ਇੱਕ ਬਾਈ ਕੋਲ ਇੱਧਰਲੇ ਪਾਸੇ ਟਰੈਕਟਰ ਖੜਾ ਗਾ, preet ਸੱਠ ਉਣੰਜਾ। ਇਹਦੇ ਤੁਸੀਂ preet ਪੈਂਹਠ ਉਣੰਜਾ।
ਪੈਂਹਠ ਉਣੰਜਾ।
ਮਿੱਤਰੋ, ਇਹਦੇ ਬਾਰੇ ਤੁਸੀਂ ਵੇਖ ਸਕਦੇ ਹੋ, ਟਰੈਕਟਰ ਸਾਫ਼ ਪਿਆ ਬਿਲਕੁਲ। ਇੱਧਰਲੇ ਪਾਸੇ ਡੈਕ ਵਗੈਰਾ ਵੀ ਲੱਗੇ ਹੋਇਆ ਵੀ ਅਲੱਗ ਤੋਂ ਖਰਚਾ ਕਰਨ ਦੀ ਕੋਈ ਲੋੜ ਨਹੀਂ ਹੈਗੀ। ਮੂਹਰੇ ਵਧੀਆ ਵੇਟ ਲੱਗਿਆ ਹੋਇਆ ਹੈਗਾ, ਨਵੇਂ ਟਾਇਰ ਪਏ ਆ ਤੇ ਕਨੋਪੀ ਦੀ ਛਤਰੀ ਲੱਗੀ ਹੋਈ ਹੈ, ਤੁਸੀਂ ਵੇਖ ਸਕਦੇ ਹੋਗੇ।
ਛਤਰੀ ਲੱਗੀ ਆ ਕਨੋਪੀ ਵੀਰੇ।
ਤੇ ਬਾਈ, ਇਹਦੇ ਬਾਰੇ ਦੋ ਜਾਣਕਾਰੀ।
ਨਾਲ ਦੇ ਟਾਇਰ ਆ ਵੀਰੇ, ਲੁਧਿਆਣੇ ਦਾ ਨੰਬਰ ਹੈਗਾ, ਪਹਿਲੇ ਨਾਮ ਹੈਗਾ।
ਠੀਕ ਹੈ ਜੀ।
ਦੋ ਹਜ਼ਾਰ ਤੇ ਇੱਕੀ ਮਾਡਲ ਹੈਗਾ, ਐਮ ਆਰ ਐਫ ਦੇ ਟਾਇਰ ਆ ਟਰੈਕਟਰ ਦੇ।
ਡਿਮਾਂਡ ਕਿੰਨੀ ਹੈ ਜੀ ਇਹਦੀ?
ਡਿਮਾਂਡ ਇਹਦੀ ਸੱਤ ਲੱਖ ਤੇ ਦਸ ਹਜ਼ਾਰ ਰੁਪਏ ਸਿਰਫ।
ਠੀਕ ਹੈ ਜੀ। ਜੇ ਮਿੱਤਰੋ ਕਿਸੇ ਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਬਾਈ, ਉਹਦੇ ਬਾਰੇ ਇੱਕ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਵੀਰੇ ਆਪਣਾ ਨੱਬੇ ਤਿੰਨ ਸੌ ਦੋ ਸਤਾਈ ਹਜ਼ਾਰ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਮਿੱਤਰੋ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਕੋਈ ਵੀ ਟਰੈਕਟਰ ਇੱਧਰੋਂ ਪਸੰਦ ਆਉਂਦਾ ਹੋਵੇ ਚਾਰਾਂ ਦੇ ਵਿੱਚੋਂ ਤਾਂ ਬਾਈ ਨਾਲ ਸਿੱਧਾ ਕੰਟੈਕਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।